ਚਾਚੇ ਨੇ ਆਪਣੇ ਹੀ ਤੇਰਾਂ ਸਾਲ ਦੇ ਭਤੀਜੇ ਦੇ ਨਾਲ ਕੋਠਾ ਟੱਪ ਕੇ ਦੇਖੋ ਕੀ ਕਾਂਡ ਕੀਤਾ ਏ।
ਤੇਜ਼ ਹਥਿਆਰ ਨਾਲ ਚਾਕੂ ਨਾਲ ਕਤਲ ਕੀਤਾ ਹੋਇਆ ਜੀ, ਗਲਾ ਵੱਢਿਆ ਹੋਇਆ ਵਿਚਾਰੇ ਬੱਚੇ ਦਾ ਤੇਰਾਂ ਸਾਲ ਦੇ।
ਚਾਚਾ ਛੜਾ ਸੀ ਤੇ ਇਸ ਨੂੰ ਇਹ ਗੱਲ ਖਰੇ ਬਰਦਾਸ਼ਤ ਨਹੀਂ ਸੀ। ਆਖਿਰਕਾਰ ਕਿਉਂ ਚਾਚੇ ਤੇ ਇਲਜ਼ਾਮ ਲੱਗੇ ਨੇ, ਕਿਉਂ ਛੜੇ ਚਾਚੇ ਨੇ ਆਪਣੇ ਭਤੀਜੇ ਦੇ ਨਾਲ ਇਹ ਸਭ ਕੁਝ ਕੀਤਾ ਏ, ਕੀ ਪੂਰੀ ਕਹਾਣੀ ਬਣੀ ਹੈ, ਤੁਹਾਨੂੰ ਸਾਰਾ ਕੁਝ ਦੱਸਾਂਗੇ।
ਪਿੱਛੋਂ ਆ ਕੇ ਦੇਖਿਆ ਸਾਰਾ ਕਮਰਾ ਖੂਨੋ ਖੂਨ ਸੀਗਾ ਤੇ ਆਪ ਉਹ ਜਿਹੜਾ ਹਥਿਆਰ ਹੈ ਬੰਦਾ ਚਾਕੂ ਉੱਥੇ ਛੱਡ ਕੇ ਆਪ ਭੱਜ ਗਿਆ ਸੀਗਾ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਕਹਿੰਦੇ ਨੇ ਕਿ ਬਹੁਤ ਵਾਰ ਰਿਸ਼ਤੇਦਾਰੀਆਂ ਆਪਣੀਆਂ ਹੁੰਦੀਆਂ ਹੀ ਨਹੀਂ, ਪਰ ਅਸੀਂ ਆਪਣਾ ਮੰਨ ਕੇ ਬੈਠੇ ਹੁੰਦੇ ਹਾਂ। ਪਰ ਇੱਕ ਖਬਰ ਜਿਸਨੇ ਕਿ ਜਿਹੜੇ ਲੋਕ ਰਿਸ਼ਤਿਆਂ ਤੇ ਸ਼ੱਕ ਕਰਦੇ ਨੇ ਉਸ ਚੀਜ਼ ਨੂੰ ਯਕੀਨ ਦੇ ਵਿੱਚ ਜਿਹੜਾ ਹੈ ਉਹ ਕਰ ਦਿੱਤਾ ਹੈ। ਦਰਅਸਲ ਇੱਕ ਚਾਚੇ ਨੇ ਆਪਣੇ ਹੀ ਤੇਰਾਂ ਸਾਲ ਦੇ ਭਤੀਜੇ ਦੀ ਜਾਨ ਲੈ ਲਈ ਹੈ। ਜੀ ਹਾਂ, ਇਹ ਚਾਚਾ ਜਿਹੜਾ ਇਸ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਆਪਣੇ ਭਤੀਜੇ ਦੀ ਜਾਨ ਲਈ ਹੈ। ਦਰਅਸਲ ਇਹ ਮਾਮਲਾ ਪਟਿਆਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਤੇਰਾਂ ਸਾਲ ਦਾ ਅਮਰਿੰਦਰ ਜੋ ਕਿ ਨੌਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਉਹ ਘਰ ਦੇ ਵਿੱਚ ਇਕੱਲਾ ਸੀ। ਪਿਤਾ ਉਸਦੇ ਜਿਹੜੇ ਨੇ ਉਹ ਸਿਕਿਉਰਿਟੀ ਗਾਰਡ ਨੇ ਤੇ ਉਹ ਨੌਕਰੀ ਤੇ ਗਏ ਹੋਏ ਸੀ। ਮਾਂ ਜਿਹੜੀ ਹੈ ਉਹ ਸੈਰ ਤੇ ਗਈ ਹੋਈ ਸੀ ਅਤੇ ਜਿਹੜੇ ਇਸਦੇ ਚਾਚੇ ਸੀ ਉਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵਿਆਹ ਨਹੀਂ ਹੋਏ ਨੇ। ਤੇ ਇਹ ਜਿਹੜਾ ਚਾਚਾ ਜਿਸਨੇ ਜਿਸ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਜਾਨ ਲਈ ਹੈ, ਉਹ ਨਾਲ ਦੇ ਘਰ ਦੇ ਵਿੱਚ ਰਹਿੰਦਾ ਸੀ ਤੇ ਉਹ ਜੋ ਹੈ ਉਹ ਪੌੜੀਆਂ ਤੋਂ ਟੱਪ ਕੇ ਆਇਆ ਅਤੇ ਕਿਹਾ ਜਾ ਰਿਹਾ ਕਿ ਉਸਨੇ ਜਿਹੜਾ ਹੈ ਉਹ ਅਮਰਿੰਦਰ ਦੀ ਜਾਨ ਲੈ ਲਈ ਅਤੇ ਉਸਦੇ ਅੰਗ ਤੱਕ ਜਿਹੜੇ ਨੇ ਉਹ ਕੱਟ ਦਿੱਤੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਚਾਚੇ ਦਾ ਵਿਆਹ ਨਹੀਂ ਹੋ ਰਿਹਾ ਸੀ ਅਤੇ ਮਾਂ ਦੇ ਨਾਲ ਇਸ ਗੱਲੋਂ ਹਮੇਸ਼ਾ ਖਟਪਟ ਰਹਿੰਦੀ ਸੀ। ਮਾਂ ਜਿਹੜੀ ਹੈ, ਮਾਂ ਦੀਆਂ ਗੱਲਾਂ ਜਿਹੜੀਆਂ ਨੇ ਉਸਨੂੰ ਚੰਗੀਆਂ ਨਹੀਂ ਲੱਗਦੀਆਂ ਸੀ, ਮਤਲਬ ਆਪਣੀ ਭਰਜਾਈ ਦੀਆਂ ਗੱਲਾਂ ਜਿਹੜੀਆਂ ਨੇ ਉਸਨੂੰ ਚੰਗੀਆਂ ਨਹੀਂ ਲੱਗਦੀਆਂ ਸੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜਿਹੜਾ ਉਹਦਾ ਚਾਚਾ ਸੀ ਉਹਦੀ ਹਾਈਟ ਬਹੁਤ ਘੱਟ ਘੱਟ ਸੀ, ਕੱਦ ਛੋਟਾ ਸੀ, ਜਿਸ ਕਰਕੇ ਉਸਦੇ ਵਿਆਹ ਨਹੀਂ ਹੋ ਰਿਹਾ ਸੀ, ਜਿਸ ਕਰਕੇ ਸਾਰਾ ਕੁਝ ਜਿਹੜਾ ਹੈ ਉਹ ਕੀਤਾ ਗਿਆ ਹੈ। ਹਾਲਾਂਕਿ ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਕਿ ਕਿਹਨੇ ਕੀ ਕੀਤਾ ਹੈ, ਪਰ ਜਿਹੜੇ ਇਲਜ਼ਾਮ ਨੇ ਜਿਹੜੇ ਉਸਦੇ ਰਿਸ਼ਤੇਦਾਰਾਂ ਨੇ ਇਲਜ਼ਾਮ ਲਗਾਏ ਨੇ ਕਿ ਚਾਚੇ ਨੇ ਹੀ ਇਹ ਸਾਰਾ ਕੁਝ ਜਿਹੜਾ ਹੈ ਉਹ ਕੀਤਾ ਹੈ। ਤੁਹਾਨੂੰ ਘਰ ਵਾਲਿਆਂ ਦੀ ਗੱਲ ਸੁਣਾਉਂਦੇ ਹਾਂ ਕਿ ਆਖਿਰਕਾਰ ਕੀ ਹੋਇਆ ਸੀ ਮੌਕੇ ਤੇ ਅਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਤੇਰਾਂ ਸਾਲ ਦੇ ਬੱਚੇ ਦੀ ਜਾਨ ਲਈ ਗਈ ਹੈ, ਕਿਸ ਤਰੀਕੇ ਨਾਲ ਆਪਣੇ ਜਿਹੜੇ ਨੇ ਉਹ ਦੁਸ਼ਮਣ ਬਣਦੇ ਨੇ, ਕਿਉਂਕਿ ਚਾਚੇ ਭਤੀਜੇ ਦਾ ਰਿਸ਼ਤਾ ਸਭ ਤੋਂ ਜਿਹੜਾ ਹੈ ਉਹ ਪਿਆਰਾ ਦੱਸਿਆ ਜਾਂਦਾ ਹੈ। ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚ ਭਤੀਜਾ ਜਾਂ ਭਤੀਜੀ ਜਨਮ ਲੈਂਦੀ ਹੈ ਤੇ ਭੂਆ ਤੇ ਚਾਚਾ ਚਾਚਿਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਪਰ ਉਸਨੇ ਇਸ ਰਿਸ਼ਤੇ ਨੂੰ ਸ਼ਰਮਸਾਰ ਕੀਤਾ ਹੈ ਜੇਕਰ ਉਸਨੇ ਇਹ ਕਤਲ ਕੀਤਾ ਹੈ। ਸੋ ਘਰ ਵਾਲਿਆਂ ਦੀ ਗੱਲ ਗੱਲ ਸੁਣ ਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਹੈ ਉਹ ਕੀ ਮਹਿਸੂਸ ਹੋ ਰਿਹਾ ਹੈ।
ਮੇਰਾ ਨਾਮ ਜੀਤ ਹੈ ਜੀ, ਮੇਰੀ ਮਾਸੀ ਦਾ ਲੜਕਾ ਸੀਗਾ ਜੀ, ਤੇਰਾਂ ਸਾਲ ਉਮਰ ਹੈ ਜੀ, ਦੇਹਰਾਦੂਨ ਸਕੂਲ 'ਚ ਪੜ੍ਹਦਾ ਤ੍ਰਿਪੜੀ ਦੇ।
ਤੇ ਇਹਦੇ ਸੱਕੇ ਚਾਚੇ ਨੇ ਜੀ, ਜਿਹਦਾ ਨਾਮ ਜੋਨੀ ਹੈ, ਪੱਕਾ ਨਾਮ ਮੈਨੂੰ ਪਤਾ ਨਹੀਂ, ਕੱਚਾ ਨਾਮ ਜੋਨੀ ਹੈ। ਜਿਵੇਂ ਮੈਨੂੰ ਪਤਾ ਲੱਗਿਆ, ਮੈਨੂੰ ਤਾਂ ਮੇਰੀ ਮੰਮੀ ਨੇ ਵੀ ਨਹੀਂ ਦੱਸਿਆ ਵੀ ਚਲੇ ਗਏ। ਮੈਨੂੰ ਮਾਮੇ ਨੇ ਆ ਕੇ ਉਠਾਇਆ, ਕਹਿੰਦੇ ਬਾਈ ਕਿ ਐਵੇਂ ਐਵੇਂ ਹੋ ਗਿਆ। ਮੈਂ ਜਦ ਜਾ ਕੇ ਦੇਖਿਆ ਤਾਂ ਇਹ ਖਤਮ ਹੋਇਆ ਪਿਆ ਸੀਗਾ ਜੀ। ਇਹਦਾ ਤੇਜ਼ ਹਥਿਆਰ ਨਾਲ, ਚਾਕੂ ਨਾਲ ਕਤਲ ਕੀਤਾ ਹੋਇਆ ਜੀ, ਗਲਾ ਵੱਢਿਆ ਹੋਇਆ ਵਿਚਾਰੇ ਬੱਚੇ ਦਾ ਤੇਰਾਂ ਸਾਲ ਦੇ। ਪਤਾ ਨਹੀਂ ਕੀ ਰੰਜਿਸ਼ ਸੀ, ਕੀ ਨਹੀਂ। ਮੇਰੀ ਮਾਸੀ ਦੇ ਮਾਸੜ ਘਰੇ ਨਹੀਂ ਸੀਗੇ। ਮਾਸੜ ਮੇਰੇ ਇੱਕ ਜੋਬ ਕਰਦੇ ਨੇ ਥਾਪਰ ਕੋਲੇ, ਉੱਥੇ ਚਲੇ ਗਏ ਸੀਗੇ ਉਹ। ਮਾਸੀ ਘਰੋਂ ਬਾਹਰ ਸੈਰ ਕਰਨ ਵਾਸਤੇ ਗਏ ਸੀਗੇ। ਪਿੱਛੋਂ ਆ ਕੇ ਦੇਖਿਆ ਸਾਰਾ ਕਮਰਾ ਖੂਨੋ ਖੂਨ ਸੀਗਾ ਤੇ ਆਪ ਉਹ ਜਿਹੜਾ ਹਥਿਆਰ ਹੈ ਬੰਦਾ ਚਾਕੂ ਉੱਥੇ ਛੱਡ ਕੇ ਆਪ ਭੱਜ ਗਿਆ ਸੀਗਾ। ਮੌਕੇ ਤ੍ਰਿਪੀ ਥਾਣੇ ਦੀ ਪੁਲਿਸ ਆਈ ਹੈ, ਐਸਐਚਓ ਸਾਹਿਬ ਆਪ ਖੁਦ ਆਏ ਨੇ। ਸਾਡੇ ਤਾਂ ਬਸ ਇਹਨਾਂ ਨੂੰ ਅਪੀਲ ਹੈ, ਸਾਨੂੰ ਬਣਦਾ ਇਨਸਾਫ਼, ਉਹਨੂੰ ਫਾਂਸੀ, ਸਾਡਾ ਬੱਚਾ ਮਾਰਿਆ ਉਹ ਦਵਾਇਆ ਜਾਵੇ।
ਬਾਈ ਜੀ, ਲੱਗਦਾ ਕੀ ਸੀਗਾ ਉਹਦਾ?
ਕਾਰਨ ਕਿ
ਕਾਰਨ ਪਤਾ ਨਹੀਂ ਜੀ ਕੀ ਖੁੰਦਕ ਕੱਢੀ ਉਹਨੇ, ਕੀ ਨਹੀਂ ਕੱਢੀ ਉਹਨੇ। ਇੰਨਾ ਜ਼ਰੂਰ ਕਿਹਾ ਸੀਗਾ ਇੱਕ ਦਿਨ ਪਹਿਲਾਂ, ਕਹਿੰਦਾ ਮੈਂ ਤੁਹਾਡੇ ਨਾਲ ਐਸਾ ਕੰਮ ਕਰ ਦਾਂਗਾ, ਤੁਸੀਂ ਪੂਰੀ ਜ਼ਿੰਦਗੀ ਯਾਦ ਰੱਖੋਗੇ।
ਬਾਈ ਜੀ, ਲੱਗਦਾ ਕੀ ਸੀ ਇਹ ਬੱਚੇ?
ਇਹ ਮੇਰੀ ਮਾਸੀ ਦਾ ਦੇਵਰ ਲੱਗਦਾ ਸੀਗਾ, ਜਿਹੜਾ ਮੇਰੀ ਮਾਸੀ ਦਾ ਮੁੰਡਾ ਮਰਿਆ ਉਹਦਾ ਚਾਚਾ ਸੀਗਾ ਜੀ।
ਤੇ ਬਾਈ ਜੀ, ਇਹਦੀ ਮੈਰਿਡ ਸੀ ਜਾਂ ਕਿਵੇਂ ਸੀ?
ਅਨਮੈਰਿਡ ਸੀਗਾ ਜੀ ਇਹ।
ਇਹ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਇਹਨਾਂ ਦੇ ਨਾਲ ਇਹ?
ਇਹ ਸ਼ੁਰੂ ਤੋਂ ਹੀ ਉਰੇ ਰਹਿ ਰਹੇ ਨੇ ਜੀ।
ਅੱਛਾ ਜੀ।
ਘਰ 'ਚ ਪਾਰਟੀਸ਼ਨ ਅਲੱਗ ਰਹਿ ਰਹੇ ਨੇ, ਪਰ ਇਹਨਾਂ ਦਾ ਘਰ ਨਾਲ ਨਾਲ ਹੀ ਹੈ ਜੀ। ਇੱਕ ਕੋਠੇ ਤੋਂ ਜਾ ਕੇ ਕੋਈ ਕਲੇਸ਼ ਨਹੀਂ ਹੈਗਾ ਜੀ, ਬਸ ਮਾਸੀ ਦੀ ਅਲੱਗ ਹੋਏ ਪਏ ਨੇ।
ਅੱਛਾ, ਪਹਿਲਾਂ ਵੀ ਕਲੇ ਪਹਿਲਾਂ ਕੋਈ ਕਲੇਸ਼ ਸੀਗਾ ਇਹਦਾ?
ਇਹ ਕੋਠੇ ਤੋਂ ਟੱਪ ਕੇ ਗਿਆ, ਮੇਰਾ ਵਿਆਹ ਨਹੀਂ ਹੁੰਦਾ, ਇਹ ਉਹ ਆ, ਬਸ ਇਹਨੇ ਉਹ ਖੁੰਦਕ ਕੱਢੀ ਹੈ।
ਉਮਰ ਕਿੰਨੀ ਕੁ ਲੱਗਦੀ ਇਹਦੀ?
ਉਮਰ ਇਹਦੀ ਹੋਣੀ ਹੈ ਜੀ ਕੁਛ, ਮਾਸੜ ਦੱਸ ਰਹੇ ਸੀਗੇ ਬੱਤੀ ਤੇਤੀ ਸਾਲ ਦਾ ਜੀ।
ਹੁਣ ਕਿੱਥੇ ਹੈ ਜੀ? ਫਰਾਰ ਹੈਗਾ ਬੰਦਾ ਇਹ?
ਇਹ ਫਰਾਰ ਹੈ ਜੀ, ਕਤਲ ਕਰਕੇ ਫਰਾਰ ਹੈ।
ਤੇ ਮਾਮਲਾ ਦਰਜ ਕਰਾਤਾ ਜੀ ਪੁਲਿਸ ਨੇ?
ਮਾਮਲਾ ਤ੍ਰਿਪੀ ਥਾਣੇ ਦਰਜ ਕਰਾਤਾ ਜੀ ਅਸੀਂ।
ਅੱਛਾ ਜੀ। ਤੇ ਬੱਚਾ ਹੁਣ ਕਿ ਮੋਰਚਰੀ 'ਚ ਹੈ ਜੀ ਕਿ ਪੋਸਟ?
ਪਹਿ
ਬੱਚਾ ਹਾਂਜੀ ਮੋਰਚੇ ਨਹੀਂ ਚਾਹੀਏ ਉੱਥੇ ਰਜਿੰਦਰ।
ਪਹਿਲਾਂ ਵੀ ਕਦੀ ਲੜਾਈ ਲੜੂਈ ਹੋਈ ਹੈ ਬੱਚੇ ਦੇ ਨਾਲ ਇਹਦੀ ਕਦੀ?
ਨਹੀਂ ਜੀ, ਬੱਚਾ ਤਾਂ ਵਿਚਾਰਾ ਬੋਲਦਾ ਨਹੀਂ ਸੀਗਾ। ਪੂਰੇ ਮਹੱਲੇ ਦੀ ਉੱਥੇ ਰਿਕਾਰਡਿੰਗਾਂ ਵੀਡੀਓ ਨੇ।
ਕਿੰਨੇ ਕਲਾਸ 'ਚ ਪੜ੍ਹਦਾ ਸੀ ਇਹ?
ਇਹ ਨੌਵੀਂ 'ਚ ਸੀਗਾ ਜੀ, ਦੇਹਰਾਦੂਨ ਪਬਲਿਕ ਜੀ।
ਕਿਹੜੇ ਸਕੂਲ 'ਚ ਜੀ? ਠੀਕ।